ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Batth deiry farm ਵਿੱਚ ਤੁਹਾਡਾ ਸਵਾਗਤ ਹੈ ਜੀ। ਅੱਜ ਆਪਣੇ ਕੋਲ ਝੋਟੀਆਂ ਬਹੁਤ ਬਹੁਤ ਚੰਗੀ ਕੁਆਲਿਟੀ ਦੀਆਂ ਜੀ ਤੇ ਸੂਈਆਂ ਸਵਾਈਆਂ ਜੀ। ਤੇ ਆਜੋ ਬਾਠ ਸਾਹਿਬ ਹੋਣਾਂ ਨਾਲ ਕਰਦੇ ਆ ਗੱਲ ਜੀ, ਤੇ ਕੀ ਪ੍ਰਾਈਜ਼ ਇਹਨਾਂ ਝੋਟੀਆਂ ਦਾ ਤੇ ਕਿੰਨਾ ਦੁੱਧ ਹੈ ਜੀ। ਆਜੋ ਜੱਗੀ ਜੀ,
ਆਇਆ ਜੱਗੀ, ਆਇਆ ਇੱਥੇ, ਆਇਆ ਜੱਗੀ।
ਆਜੋ ਜੱਗੀ ਜੀ, ਆਜੋ। ਅੱਛਾ ਇੱਥੇ ਆ। ਸਤਿ ਸ਼੍ਰੀ ਅਕਾਲ ਬਾਠ ਸਾਹਿਬ ਜੀ, ਹੋਰ ਸੁਣਾਓ ਕੀ ਹਾਲ ਜੀ?
ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ। ਕਿਰਪਾ ਗੁਰੂ ਰਾਮਦਾਸ ਪਾਤਸ਼ਾਹ ਦੀ, ਬਾਬੇ ਦੀਪ ਸਿੰਘ ਦੀ।
ਹਾਂਜੀ ਹਾਂਜੀ।
ਪਿੰਡ ਆਪਣਾ ਜੀ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ।
ਠੀਕ ਹੈ।
ਇਹ ਦੋ ਝੋਟੀਆਂ ਆਪਣੇ ਕੋਲ ਰਹਿ ਗਈਆਂ ਸੀ ਤੇ ਮੈਂ ਕਿਹਾ ਚੱਲ ਇਹਨਾਂ ਦੀ ਵੀਡੀਓ ਪਾਈਏ।
ਹਾਂਜੀ ਹਾਂਜੀ।
ਦੋਵੇਂ ਪਹਿਲਣਾ
ਠੀਕ ਹੈ।
ਤੇ ਇੱਕ ਝੋਟੀ, ਦੋਵੇਂ ਚਾਰ ਚਾਰ ਦੰਦ ਵਾ। ਪਹਿਲੇ ਨੰਬਰ ਵਾਲੀ ਜਿਹੜੀ ਝੋਟੀ ਆ, ਉਹਨੂੰ ਸੂਈ ਨੂੰ ਅੱਜ ਸਚਾਈ ਵਾਲਾ ਜਿਹੜਾ ਪੰਜਵਾਂ ਦਿਨ ਵਾ।
ਪੰਜਵਾਂ ਦਿਨ।
ਤੇ ਸਹੀ ਮਾਇਨੇ ਦੇ ਵਿੱਚ ਇਸ ਵੇਲੇ ਦੁੱਧ ਝੱਗ ਵਾਲਾ ਹੋਊਗਾ ਚੌਦਾਂ ਪੰਦਰਾਂ ਲੀਟਰ, ਪਰ ਤੇਰਾਂ ਲੀਟਰਾਂ ਨਾਲ ਝੋਟੀ।
ਹਾਂਜੀ। ਤੇਰਾਂ ਦਾ।
ਹਾਂ, ਜੇ ਕੱਲ ਨੂੰ ਵੇਗੀ ਠੀਕ ਆ, ਨਹੀਂ ਤੇ ਸ਼ਨੀਵਾਰ ਤੇ ਐਤਵਾਰ ਨੂੰ ਆਨਲਾਈਨ ਇਸ ਝੋਟੀ ਦੀ ਚਵਾਈ ਕਰਾਵਾਂਗੇ।
ਠੀਕ ਹੈ। ਹਾਂਜੀ। ਠੀਕ ਹੈ।
ਹਾਂ, ਤੇ ਜੈਦੀ ਅਸਲ ਤੇ ਜੈਦੀ ਚੰਗੀ ਫਤਿਹਾਬਾਦ ਏਰੀਏ ਦੀਆਂ ਝੋਟੀਆਂ ਵਾ।
ਠੀਕ ਹੈ।
ਆ ਕੇ ਵੇਖ ਕੇ ਦੋ ਡੰਗ ਚਵਾ ਕੇ ਫੇਰ ਭੈਣ ਭਰਾ ਖੜਨ।
ਹਾਂਜੀ ਹਾਂਜੀ।
ਕੋਈ ਆਪਾਂ ਨੂੰ ਵੀ ਕਾਹਲੀ ਨਹੀਂ, ਜਿਹੜੀ ਮੈਂਹ ਦੇ ਆਪਾਂ ਵੀ ਪਿੱਛੋਂ ਰੁਪਈਏ ਲਾਏ ਆ, ਕੋਈ ਆਪਾਂ ਖੋਟੀ ਮੈਂਹ ਨਹੀਂ ਗੀ ਪਿੱਛੋਂ ਲਈ।
ਹਾਂਜੀ ਹਾਂਜੀ।
ਚਵਾਈ ਦੀ ਚੰਗੀ ਮੈਂਹ ਲਈ ਆ ਤੇ ਲੇਵਟੀ ਦੀ ਸਾਫ਼ ਮੈਂਹ ਲਈ ਆ, ਤਾਜ਼ੀ ਸੂਈ ਲਈ ਆ। ਮਈਆਂ ਸਾਫ਼ ਸੁਥਰੀਆਂ ਥੋੜ੍ਹੀਆਂ ਜਿਹੀਆਂ ਘੱਟ ਮਿਲਦੀਆਂ, ਤੇ ਜੇ ਮਿਲਦੀਆਂ ਤੇ ਪੈਸੇ ਲਾ ਕੇ ਮਿਲਦੀਆਂ।
ਹਾਂਜੀ ਹਾਂਜੀ।
ਖੋਟੀਆਂ ਮਈਆਂ ਅੱਗੇ ਭੈਣ ਭਰਾ ਆਪਾਂ ਨੂੰ ਬੜੇ ਫੋਨ ਕਰਦੇ ਆ ਵੀ ਅੰਕਲ ਜੀ ਤੁਸੀਂ ਸਿਆਣੇ ਜੇ, ਕੋਈ ਆਪਣੇ ਬੱਚਿਆਂ ਮੁਤਾਬਕ ਕੋਈ ਗੱਲ ਇੱਦਾਂ ਵਾ ਵੀ ਬੱਚਿਆਂ ਵਰਗਾ ਜਾਂ ਕੋਈ ਆਪਣੇ ਹਾਣ ਦਾ ਕੋਈ ਬੰਦਾ ਵੀ ਆਪਣੇ ਨਾਲ ਠੱਗੀ ਠੋਰੀ ਬੜੀ ਹੁੰਦੀ ਆ। ਆਪਣੇ ਆਪਾਂ ਤੇ ਇਹ ਗੱਲ ਕਹਿੰਦੇ ਆ ਵੀ ਇੱਥੇ ਸਾਡੇ ਘਰ ਮੈਂਹ ਚਵਾ ਕੇ ਦੋ ਡੰਗ ਖੜੋ।
ਹਾਂਜੀ ਹਾਂਜੀ।
ਆਪਾਂ ਨਹੀਂ ਆਂਦੇ ਵੀ ਸਾਡੇ ਘਰੋਂ ਮਤਲਬ ਕਿ ਗੱਲ ਇੱਦਾਂ ਵਾ ਵੀ ਤੁਸੀਂ ਧਾਰਾਂ ਮਾਰ ਕੇ ਮੈਂਹ ਲੈ ਜਾਓ। ਦੋ ਡੰਗ ਚਵਾ ਕੇ, ਅੱਜ ਵੀ ਮਈਆਂ ਵਿਕੀਆਂ ਵਾ, ਹੁਣ ਚੋ ਗਏ ਆ, ਸਵੇਰੇ ਚਵਾ ਕੇ ਮਈਆਂ ਤੇ ਫੇਰ ਆਪਾਂ ਘਲਾਉਣੀਆਂ ਵਾ, ਉੱਦਾਂ ਨਹੀਂ ਘਲਾਉਣੀਆਂ।
ਹਾਂਜੀ ਹਾਂਜੀ। ਫੇਕ ਲਾਉਣੀ। ਹਾਂਜੀ।
ਭਾਵੇਂ ਮੈਂਹ ਦੇ ਵਿੱਚੋਂ ਦੋ ਹਜ਼ਾਰ ਮੁਨਾਫਾ ਲਈਏ ਤੇ ਭਾਵੇਂ ਪੰਜ ਲੈ ਲਈਏ ਤੇ ਭਾਵੇਂ ਦਸ, ਉਹ ਤੇ ਸਾਡਾ ਕਿੱਤਾ ਵਾ। ਜਿੱਥੇ ਕਿ ਜੇ ਸੌਦਾ ਮਤਲਬ ਕਿ ਬਰਾਬਰ ਜੇ ਛੁੱਟਣਾ ਦਾ ਟਿਕਾਣੇ, ਮਤਲਬ ਕਿ ਭਾਅ ਬਰਾਬਰ ਕਿਤੇ ਸੈੱਟ ਬਹਿਣਾ ਹੁੰਦਾ, ਉੱਥੇ ਕਿ ਜੇ ਸੌਦਾ ਸੈੱਟ ਬਾਲ ਕੇ ਤੇ ਚਲੋ ਗੱਲ ਇੱਦਾਂ ਵਾ ਵੀ ਮੈਂਹ ਦੇ ਦਈਦੀ ਆ।
ਹਾਂਜੀ।
ਤੇ ਅੱਜ ਦੋ ਹੀ ਝੋਟੀਆਂ ਵਾ ਸਿਰਫ, ਬਹੁਤ ਬਹੁਤ ਚੰਗੀਆਂ ਕੁਆਲਿਟੀ ਦੀਆਂ ਤੇ ਰੇਟ ਮਾਲ ਦੇ ਹਿਸਾਬ ਨਾਲ।
ਹਾਂਜੀ। ਠੀਕ। ਠੀਕ ਹੈ। ਇਹ ਝੋਟੀ ਪਹਿਲਾ ਸੂਆ, ਚਾਰ ਦੰਦ,
ਦੋਵਾਂ ਮਗਰ ਕੱਟੀਆਂ ਜੱਗੀ ਕੱਟੀ ਕੱਟਾ ਇਹਦੇ ਮਗਰ ਦੋਵਾਂ ਮਗਰ ਕੱਟੀਆਂ
ਕੱਟੀ ਇਹਦੇ ਕੱਟੀ, ਦੋਵਾਂ ਦੇ ਪਿੱਛੇ ਕੱਟੀਆਂ ਜੇ, ਵੇਖਿਆ ਧਿਆਨ ਨਾਲ ਜਗੀ। ਆ ਵੇਖੋ ਝੋਟੀ ਵੇਖੋ, ਜਿਆਦੀ ਵੱਡੀ ਆ।
ਕਿੰਗਰੇ ਵਾਲਾ ਸਿੰਗ ਤੇ ਚਾਰ ਦੰਦ ਵਾ।
ਕਿੰਗਰੇ ਆਗਾ ਸਿੰਗ ਤੇ ਥਣ ਕੁਆਲਿਟੀ ਵੇਖੋ।
ਭਾਲ ਭੁਲ ਮਾਸਾ ਮੋੜ ਬਾਦੀ ਬੁੱਧੀ ਹੋ ਸਕਦੀ ਹੈ।
ਜਾਨ ਐਨ ਕੋ
ਬਹਿ ਬੂ ਕੇ ਜੱਗੀ ਉਠਾ ਕੋਈ ਗੱਲ ਆਓ ਗਾਂਹ ਲੈ ਜਾ ਲੰਮੀ
ਆ ਵੇਖੋ, ਇਹੋ ਲੰਮੀ ਕਰ ਦੋ ਸਿੱਧੀ ਆਖ ਪਰਨ ਜਾਂਦੇ। ਝੋਟੀ ਤੁਹਾਨੂੰ ਵਿਖਾਉਂਦੇ ਆ, ਇੱਧਰ ਵੇਖੋ
ਦੇਖੋ ਲੇਵਾ ਕਿੰਨਾ ਚੰਗਾ।
ਲੇਵੇ ਦੀ ਕਿੰਨੀ ਸਾਫ਼ ਹੈ ਝੋਟੀ ਵੇਖੋ। ਆ ਵੇਖੋ
ਚਲ ਕੱਦ ਕੁੱਦ ਦੀ ਜਾਨਦਾਰੀ ਆ ਗਈ, ਬੜੀ ਸਾਫ ਹੈ।
ਇੱਧਰ ਵੇਖੋ, ਬਹਿ ਜਾਓ ਜੱਗੀ ਜੀ ਇੱਥੇ ਭਾਵੇਂ।
ਆ ਵੇਖੋ, ਜ਼ਿਆਦੀ ਵੱਡੀ ਹੈ।
ਹਾਂਜੀ,
ਇੱਧਰ ਵੇਖੋ ਨਾੜਾਂ ਵੇਖੋ, ਕੱਲੀ ਕੱਲੀ ਦੀਂਦੀ ਆ।
ਆ
ਆ
ਆ ਐ ਸਾਫ ਸੂਫ ਐ, ਕੋਈ ਪਰਵਾਹ ਨਹੀਂ।
ਆ
ਚੋਣ ਵੀ ਬੜੀ ਚੰਗੀ, ਇਹ ਨਹੀਂ ਗੱਲ ਵੀ ਚੋਣ ਵੀ ਬੜੀ ਮੋਟੀ ਆ। ਵੇ
ਆ ਕੱਟੀ ਵਿਖਾ ਜਾਂ ਕੱਟੀ ਵਿਖਾ ਲਓ
ਤੇ ਨਾੜਾਂ ਵੇਖੋ ਤੁਸੀਂ, ਇੱਧਰ ਵੇਖੋ,
ਚੋਣ ਚਾਣ ਵੀ ਬਹੁਤ ਚੰਗੀ।
ਕੱਟੀ ਵੇਖ ਲਓ, ਹਾਲੇ ਪੰਜਵਾਂ ਦਿਨ ਸੂਈ ਨੂੰ ਆ।
ਪੰਜਵਾਂ ਦਿਨ ਆ ਸੂਈ ਨੂੰ, ਕੱਟੀ ਵੇਖੋ, ਕੱਟੀ ਬਹੁਤ ਆਉਂਦੀ ਹੈ ਕੱਟੀ ਦੇ ਬਹੁਤ।
ਆ ਵੇਖੋ। ਹਾਂਜੀ ਹਾਂਜੀ, ਠੀਕ ਹੈ।
ਜਿੰਨੀ ਜਿੰਨੀ ਕੁ ਪੂਛਲ ਮੈਂਹ ਦੀ ਚਿੱਟੀ, ਉਨੀ ਕੁ ਕੱਟੀ ਦੀ ਆ।
ਹਾਂਜੀ
ਝੋਟੀ ਜੇ ਤੇ ਸਾਡੇ ਕੋਲ ਰਹਿ ਜੇ ਤੇ ਆਪਾਂ ਪੰਦਰਾਂ ਲੀਟਰ ਦੁੱਧ ਚੋ ਕੇ ਦੇਵਾਂ। ਹੁਣ ਵੀ ਆਨਲਾਈਨ ਮਤਲਬ ਕਿ ਛਿਆਂ ਦਿਨਾਂ ਸੱਤਾਂ ਦੀ ਲੋਕ ਕਹਿ ਦਿੰਦੇ ਆ ਵੀ ਪੰਜਾਂ ਦਿਨਾਂ ਦੀ ਜਾਂ ਚਵਾਂ ਦੀ ਦੁੱਧ ਨਹੀਂ ਕੱਢਦੀਆਂ ਪਹਿਲਣਾਂ ਝੋਟੀਆਂ। ਆਪਾਂ ਪਹਿਲਣ ਝੋਟੀ ਦਾ ਦੁੱਧ ਪਰਸੋਂ ਨੂੰ ਜੇ ਵੇਗੀ ਠੀਕ ਆ, ਨਾ ਵੇਗੀ ਆਨਲਾਈਨ ਚਵਾਈ ਕਰਾਵਾਂਗੇ ਹੈਂ।
ਹਾਂਜੀ
ਤੇ ਝੋਟੀ ਦਾ ਮੁੱਲ ਤੇ ਇਹੋ ਜਿਹੀ ਝੋਟੀ ਜੇ ਤੇ ਹੋਵੇ ਖੋਟੀ, ਕੋਈ ਖੜਵੀਂ ਹੋਵੇ, ਦੁੱਧ ਛੇ ਸੱਤ ਕਿਲੋ ਵਾਲੀ ਹੋਵੇ। ਆਓ ਇੱਕ ਝੋਟੀ ਅਸੀਂ ਜਿਹੜੀ ਰੇਟ ਪਾਇਆ ਜਿਹਦਾ ਇੱਕ ਸਤਾਰਾਂ, ਉਹ ਵਿਕੀ ਵੀ ਅੱਜ ਇੱਕ ਬਾਰਾਂ ਦੀ।
ਹਾਂਜੀ
ਉਹ ਇਹਦੇ ਨੂੰ ਕੱਦ 'ਚ ਵੱਡੀ ਆ, ਦੁੱਧ ਥੋੜ੍ਹਾ ਅੱਠ ਲੀਟਰ ਦੱਸਿਆ ਸੀ ਉਹ।
ਹਾਂਜੀ,
ਚਲੋ ਉੱਥੋਂ ਪਿੱਛੋਂ ਭਾਅ ਬਰਾਬਰ ਹੀ, ਹੁਣ ਅੱਜ ਭਾਅ ਬਰਾਬਰ 'ਚ ਹੀ ਮਤਲਬ ਕਿ ਝੋਟੀ ਆਪਣੀ ਉਹ ਵਿਕੀ ਆ, ਕੋਈ ਉਹਦੇ 'ਚ ਬਾਈਟ ਨਹੀਂ ਕੋਈ ਹੋਇਆ।
ਠੀਕ।
ਇਹ ਝੋਟੀ ਉਸ ਤਰ੍ਹਾਂ ਵੇਚਣ ਨੂੰ ਤੇ ਇੱਕ ਸੱਠ ਦੀ ਵੇਚ ਦਈਏ, ਪਰ ਕੋਈ ਇੱਕ ਸੱਠ ਨਹੀਂ, ਕੋਈ ਘਟਾਵੇ ਵਧਾਵੇ ਨਾ ਭੈਣ ਭਰਾ। ਅੱਜ ਖੜਨੀ ਤੇ ਦੋ ਟਾਈਮ ਚੋ ਕੇ ਦੇਵਾਂਗੇ, ਡੇਢ ਲੱਖ ਦੀ ਤੇ ਤਿੰਨ ਹਜ਼ਾਰ ਛੋਟ।
ਤਿੰਨ ਹਜ਼ਾਰ ਛੋੜ, ਬਸ ਠੀਕ ਹੈ ਜੀ। ਹਾਂਜੀ, ਤੇ ਦੂਜੇ ਨੰਬਰ ਵਾਲੇ ਉਹ ਵੀ ਪਹਿਲਾਂ
ਤੇ ਦੂਜੇ ਨੰਬਰ ਤੇ ਵੇਖੋ, ਉਹਦੇ
ਉਹਦੇ ਮਗਰ ਵੀ ਕੱਟੀ ਆ ਬਹੁਤ ਵਧੀਆ।
ਉਹਦੇ ਮਗਰ ਵੀ ਕੱਟੀ ਆ, ਤੇ
ਦੁੱਧ ਦਸ ਲੀਟਰ ਆ ਜਗੀ ਦਾ
ਦਸ ਲੀਟਰ, ਹਾਂਜੀ ਹਾਂਜੀ, ਦਸ ਲੀਟਰ ਆ।
ਇਹਦੇ ਕੋਲ ਦਸ ਲੀਟਰ ਦੁੱਧ ਤੇ ਪਹਿਲਾ ਸੂਆ।
ਬਹੁਤ ਪਹਿਲਾ ਸੂਆ, ਕੱਟੀ ਬਹੁਤ ਚੰਗੀ ਹੈ,
ਚੌਕੀ ਹੈ।
ਆ
ਚੌਕੀ ਆ,
ਵੇਖੋ, ਜ਼ਿਆਦਾ ਚੰਗੀ, ਇਹ ਵੀ ਵੱਡੀ ਹੈ।
ਐ ਨਿੱਕੀ ਨਾਕੀ ਸਿੰਗੀ ਆ ਵੇਖੋ।
ਆਂਖ ਨੂੰ ਵਿਖਾ ਲਓ, ਧਾਰ ਤੂੰ ਜਿਹੜੀ ਮਾਰ ਕੇ ਬਹੁਤ ਚੋਣ ਤੇ
ਹਾਂ, ਸਿੰਗੀ ਸੰਗੀ ਬਹੁਤ ਚੰਗੀ ਹੈ, ਨਿੱਕੀ ਸਿੰਗੀ।
ਸਿੰਘ ਕੁਆਲਿਟੀ ਛੋਟੀ ਹੈ, ਇੱਧਰ ਵੇਖੋ
ਹਾਂਜੀ, ਆ ਜਾ।
ਨਹੀਂ ਲੈ ਲੈ ਇੱਧਰ ਦੇਖੀ,
ਜਾਂ ਆ ਵੇਖੋ,
ਟਿੰਗਣੇ ਵਾਲੇ ਸਿੰਘ ਵਿਖਾਲਾ, ਟਿਮਕਣੇ ਵਾਲੇ ਸਿੰਘ
ਆ ਵੇਖੋ,
ਕਹਿ ਦਿੰਦੇ ਆ। ਵੇਖੋ ਟਿਮਕਣੇ ਕਹਿ ਕਿਹੜੇ
ਆ ਵੇਖੋ,
ਆ ਵਾ
ਕਿਹੜੇ ਵੇਖੋ
ਤਿੰਨ ਵਾਲੇ, ਕੋਈ ਸ਼ੇਰਖਾਨੀ ਨਹੀਂ ਹੋਈ।
ਟਿਮਕਣੇ ਵਾਲੇ ਸਿੰਘ। ਹਾਂ, ਓਰੀਜਨਲ
ਜਾਣ ਦੇ ਜਾਣ
ਟਿਮਕਣੇ ਵਾਲੇ ਸਿੰਘ।
ਸਿੰਘ ਆ, ਓਰੀਜਨਲ, ਛੇੜਖਾਨੀ ਨਹੀਂ ਕੋਈ ਸਿੰਘ ਦਾ ਜੀ। ਚੰਗੀ ਆ ਕੱਟੀ।
ਝੋਟੀ ਬਹੁਤ ਚੰਗੀ, ਇਹ ਵੀ ਅਸਲ ਤੇ ਜ਼ਿਆਦਾ ਚੰਗੀ ਆ।
ਵੇਖੋ ਜੀ,
ਜਿਹੜਾ ਆਪਣਾ ਟ੍ਰੈਂਡ ਹੈ ਜਿਆਦੀ ਅਸਲ ਤੇ ਜਿਆਦੀ ਚੰਗੀ।
ਆ
ਆ ਵੇਖੋ, ਬੜੀ ਸਾਫ਼ ਹੈ ਕੱਟੀ, ਬਹੁਤ
ਜਿਆਦੀ ਚੰਗੀ ਤਰ੍ਹਾਂ।
ਉਸ ਤੋਂ ਬਾਅਦ
ਸਾਫ਼ ਹੈ। ਐਦਾਂ ਬਈ ਆ, ਕੋਈ ਪਰਵਾਹ ਨਹੀਂ ਕੱਟੀ।
ਆ ਕੋਈ ਠੀਕ ਹੈ।
ਇਹ ਵੀ ਚੋਣ ਚਾਣ ਬਹੁਤ।
ਤੇ ਇਹਦਾ ਬਾਰ ਸਾਹਿਬ ਜੀ?
ਔਰ ਸਾਹਿਬ ਜੀ, ਝੋਟੀ ਕੋਲ ਦੁੱਧ ਦੁੱਧ ਦਸ ਲੀਟਰ, ਚਾਰ ਦੰਦ ਵਾ, ਤੇ ਮੰਦਿਆਂ ਵਾਲਾ ਹੀ ਝੋਟੀਆਂ ਦਾ ਦੋਵਾਂ ਦਾ ਮੁੱਲ, ਉਹਦਾ ਵੀ ਇੱਕ ਸੰਤਾਲੀ ਮੁੱਲ ਕੀਤਾ ਤੇ ਇਹਦਾ ਇੱਕ ਦਸ ਪੰਦਰਾਂ ਕੋਈ ਮੁੱਲ ਨਹੀਂ, ਇੱਕ ਪੰਜ ਦੀ ਦੇ ਦਾਂਗੇ।
ਹਾਂਜੀ ਹਾਂਜੀ, ਇੱਕ ਪੰਜ ਦੀ।
ਪਰ ਅੱਜ ਮੰਦਾ ਜੀ, ਹੋਰ ਦਸਾਂ ਦਿਨਾਂ ਨੂੰ, ਪੰਦਰਾਂ ਨੂੰ ਜਾਂ ਮਹੀਨੇ ਨੂੰ ਬਾਜ਼ਾਰ ਨੇ ਰਫਤਾਰ ਫੜ ਲੈਣੀ ਆ।
ਹਾਂਜੀ,
ਜਿਹੜੀ ਅੱਜ ਦੀ ਮੈਂ ਲਈ ਜਿਹੜੀ ਆ ਮਹੀਨੇ ਬਾਅਦ ਫਿਰ ਉਹਨੇ ਰੁਪਈਆਂ 'ਚ ਵੇਚਣੀ, ਜਿੱਥੋਂ ਮਰਜ਼ੀ ਕੋਈ ਲੈ ਲਵੇ, ਪਰ ਮੈਂ ਸਾਫ ਸੁਥਰੀ ਚੋ ਚਵਾ ਕੇ ਤੇ ਫਿਰ ਮੈਂ ਲਓ।
ਉਹਨੇ ਰੁਪਈਆਂ ਦੇ ਵਿਕ ਜਾਣੀ। ਠੀਕ।
ਮੈਂ ਤੇ ਹਰ ਇੱਕ ਭੈਣ ਭਰਾ ਨੂੰ ਕਹਿੰਦਾ ਵਾਂ ਤੇ ਕਿਸੇ ਨੂੰ ਮੁੜ ਕੇ ਲਾਮਾ ਦੇਣ ਨਾਲੋਂ ਚੰਗਾ ਵਾ ਵੀ ਪਹਿਲੋਂ ਤਸੱਲੀ ਕਰ ਲਓ ਆਪਣੀ।
ਹਾਂਜੀ। ਠੀਕ
ਪਿੰਡ ਆਪਣਾ ਜੇ ਮੱਤੇਵਾਲ, ਤਹਿਸੀਲ ਬਾਬਾ ਬਕਾਲਾ, ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਸਾਹਿਬ। ਫੋਨ ਨੰਬਰ ਅਠਾਸੀ ਸੱਤ ਉਨੱਤੀ ਬਾਹਠ ਨੌ ਪੈਂਹਠ। ਪਰ ਇਹ ਆ ਵੀ ਆਪਣੀਆਂ ਹੁਣ ਮਈਆਂ ਜਿਹੜੀਆਂ ਵਾ ਆਪਾਂ ਆਨਲਾਈਨ ਵੀ ਚਵਾਈ ਕਰਾ ਕਰਾ ਦੇਵਾਂਗੇ, ਭਾਵੇਂ ਛੇ ਜਾਂ ਅੱਠ ਮਈਆਂ ਹੀ ਹਫ਼ਤੇ ਦੀਆਂ ਵਿਕਣ।
ਠੀਕ। ਹਾਂਜੀ
ਤੇ ਜਿਸ ਤਰ੍ਹਾਂ ਆਪਾਂ ਅੱਗੇ ਸ਼ੁਰੂ ਤੋਂ ਹੀ ਆਪਣਾ ਕੰਮ ਰਿਹਾ ਵੀ ਸਾਫ ਸੁਥਰਾ ਕੰਮ ਕਰਨਾ, ਉਹਨਾਂ ਇੱਕ ਤੇ ਪਹਿਲਾ ਨੰਬਰ ਇਹ ਵੀ ਪੱਠਾ ਨਹੀਂ ਹੈਗਾ।
ਹਾਂਜੀ ਹਾਂਜੀ।
ਹੁਣ ਇੱਕ ਮਹੀਨਾ ਜਾਂ ਪੱਚੀ ਦਿਨ ਪੱਠਾ ਨਹੀਂ ਕੋਈ ਹੈਗਾ, ਤੂੜੀ 'ਤੇ ਹੀ ਕੰਮ ਚੱਲਣ ਡਿਆ, ਤੂੜੀ ਦੇ ਉੱਤੇ ਮਤਲਬ ਕਿ ਗਤਾਵਾ ਚੱਲਣ ਡਿਆ ਵਾ। ਤੇ ਥੋੜ੍ਹਾ ਜਿਹਾ ਭਾਵੇਂ ਵੀਹ ਪੱਚੀ ਦਿਨ ਮਈਆਂ, ਭਾਵੇਂ ਅੱਠ ਨੌ ਦਸ ਹੀ ਬਸ ਇੰਨੀਆਂ ਰਹਿਣ। ਆ ਕੇ ਭੈਣ ਭਰਾ ਵੇਖ ਕੇ, ਅੱਗੇ ਜਿਹੜਾ ਭੈਣ ਭਰਾਵਾਂ ਨੇ ਆਪਣੇ ਕੋਲ ਮਾਲ ਖੜਿਆ ਉਹਦੇ ਲਈ ਜਾਂਦੇ ਆ ਮਾਲ, ਮਿੰਟੋ ਮਿੰਟ ਵਿਕੀ ਜਾਂਦਾ ਵਾ। ਕੱਲ੍ਹ ਵੀ ਮਈਆਂ ਵਿਕੀਆਂ ਵਾ, ਪਰਸੋਂ ਵਿਕੀਆਂ ਵਾ ਤੇ ਅੱਜ ਵੀ ਦੋ ਮਈਆਂ ਵਿਕੀਆਂ।
ਠੀਕ।
ਇਹ ਦੋ ਝੋਟੀਆਂ ਰਹਿੰਦੀਆਂ ਸੀ ਤੇ ਮੈਂ ਕਿਹਾ ਚੱਲ ਦੋਵਾਂ ਝੋਟੀਆਂ ਦੀ ਵੀਡੀਓ ਪਾ ਦਈਏ। ਇੱਕ ਝੋਟੀ ਢਿੱਲੀ ਹੋਈ ਆ ਆਪਣੇ ਕੋਲ ਆਈ ਆ, ਉਹ ਨਹੀਂ ਹਾਲੇ ਸੈੱਟ ਹੋਊ ਤੇ ਫਿਰ ਵੀਡੀਓ ਪਾਵਾਂਗੇ।
ਹਾਂਜੀ ਹਾਂਜੀ। ਠੀਕ।
ਇੱਕ ਝੋਟੀ ਉਹ ਜਿਹੜੀ ਵੱਡੀ ਦੱਸਿਆ ਸੀ, ਉਹ ਉਹ ਮਤਲਬ ਕਿ ਉਹਦੇ ਕੋਲ ਦੁੱਧ ਇਸ ਵੇਲੇ ਸੋਲਾਂ ਲੀਟਰ ਵਾ।
ਹਾਂਜੀ।
ਜੇ ਕਿਸੇ ਨੇ ਚਵਾ ਕੇ ਖੜਨੀ ਹੋਵੇ ਤੇ ਉਹਦਾ ਦੋ ਲੱਖ ਰੁਪਈਆ ਮੁੱਲ ਵਾ, ਉਹ ਵੇਖ ਕੇ ਕੋਈ ਖੜ ਸਕਦਾ।
ਠੀਕ।
ਚਲੋ ਸਤਿ।